ਸਾਰਿਆਂ ਨੂੰ ਮੇਰੇ ਸਤਿ ਸ਼੍ਰੀ ਅਕਾਲ ਜਿੱਦਾਂ ਤੁਸੀਂ ਜਾਣਦੇ ਹੋ ਅੱਜ 31 ਤਰੀਕ ਨੂੰ 31 ਮਈ ਨੂੰ ਸਾਡੇ ਜ਼ਿਲ੍ਹੇ ਦੇ ਵਿੱਚ ਮੌਕ ਡ੍ਰਿਲ ਹੋ ਰਹੀ ਹੈ ਜਿਹੜੇ ਸਰਕਾਰ ਦੇ ਸਾਨੂੰ ਦਿਸ਼ਾ ਨਿਰਦੇਸ਼ ਆਏ ਹਨ ਉਸ ਹਿਸਾਬ ਨਾਲ ਅਸੀਂ ਮੌਕ ਡ੍ਰਿਲ ਕਰ ਰਹੇ ਹੈਗੇ ਤੇ ਅੱਜ ਪਹਿਲਾਂ ਤਾਂ 6 ਵਜੇ ਰਣਜੀਤ ਐਵੇਨਿਊ ਦੇ ਵਿੱਚ ਜਿਹੜਾ ਦਸ਼ੇਰਾ ਗਰਾਊਂਡ ਹੈ ਉਹਦੇ ਵਿੱਚ ਇੱਕ ਸਿਮੂਲੇਸ਼ਨ ਐਕਸਰਸਾਈਜ਼ ਕੀਤੀ ਜਾਵੇਗੀ ਉਸ ਤੋਂ ਬਾਅਦ ਜਿੱਦਾਂ ਤੁਹਾਨੂੰ ਕੱਲ ਮੇਜਰ ਅਮਿਤਸਰ ਸਿੰਘ ਜੀ ਵੱਲੋਂ ਵੀ ਦੱਸਿਆ ਗਿਆ ਸਾਡੇ ਜ਼ਿਲ੍ਹੇ ਦੇ ਵਿੱਚ ਬਲੈਕਆਊਟ ਆਬਜ਼ਰਵ ਹੋਵੇਗਾ ਹੁਣ ਮੈਨੂੰ ਬਲੈਕਆਊਟ ਦੇ ਬਾਰੇ ਕਾਫੀ ਕਿਉਂਕਿ ਇਨਕੁਆਰੀਜ਼ ਆ ਰਹੀ ਸੀਗੀਆਂ ਇਸ ਲਈ ਮੈਂ ਦੁਬਾਰਾ ਤੁਹਾਡੇ ਸਾਹਮਣੇ ਆਈ ਹਾਂ ਸਪੈਸ਼ਲੀ ਤੁਹਾਡੀ ਜਿਹੜੀ ਐਨਕੁਐਰੀਜ਼ ਹੈਗੀ ਉਹਨਾਂ ਨੂੰ ਐਡਰੈਸ ਕਰਨ ਲਈ ਸਭ ਤੋਂ ਪਹਿਲਾਂ ਇੱਕ ਮੌਕ ਡਿਲ ਹੀ ਹੈ ਸੋ ਇਸ ਦੇ ਵਿੱਚ ਕੋਈ ਪੈਨਿਕ ਕਰਨ ਵਾਲੀ ਲੋਡ ਨਹੀਂ ਹੈ ਅਸੀਂ ਇਸ ਮੌਕ ਟ੍ਰਿਲ ਦੇ ਵਿੱਚ ਕਾਫੀ ਕੁਝ ਚੈੱਕ ਕਰਦੇ ਹਾਂ ਕਾਫੀ ਕੁਝ ਟੈਸਟ ਕਰਦੇ ਹਾਂ ਜਿਸ ਤਰੀਕੇ ਦੀ ਸਾਡੀ ਪ੍ਰੀਪੇਅਰਡਨੈਸ ਹੋਣੀ ਚਾਹੀਦੀ ਹੈ ਸਾਡੀ ਐਮਰਜੈਂਸੀ ਪ੍ਰੀਪੇਅਰਡਨੈਸ ਪਲੱਸ ਐਂਡ ਇਹ ਬਹੁਤ ਜ਼ਰੂਰੀ ਹੈ ਨੋਟ ਕਰਨਾ ਸਿਟੀਜ਼ਨ ਦੀ ਪ੍ਰੀਪੇਅਰਡਨੈਸ ਸੋ ਸਿਟੀਜ਼ਨ ਦੀ ਪ੍ਰੀਪੇਅਰਡਨੈਸ ਨੂੰ ਮੱਧੇ ਨਜ਼ਰ ਰੱਖਦੇ ਹੋਏ ਕੁਝ ਖੇਤਰ ਇਦਾਂ ਦੇ ਵੀ ਹੈਗੇ ਹਨ ਜਿੱਥੇ ਅਸੀਂ ਸੈਂਟਰਲੀ ਬਲੈਕਆਊਟ ਨਹੀਂ ਇੰਪਲੀਮੈਂਟ ਕਰਾਂਗੇ ਇਸ ਦਾ ਮਤਲਬ ਹੈ ਕਿ ਅਸੀਂ ਅ ਜਿੱਦਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਅਸੀਂ ਸੈਂਟਰਲੀ ਪਾਵਰ ਕੱਟ ਕਰ ਦਿੰਦੇ ਹੁੰਦੇ ਹਾਂ ਬਟ ਆਪਾਂ ਇਹ ਚਾਹੁੰਦੇ ਹਾਂ ਕਿ ਤੁਸੀਂ ਜਦੋਂ ਸਾਇਰਨ ਵੱਜਦਾ ਹੈ ਸਾਇਰਨ ਪਹਿਲਾਂ ਤਾਂ ਸਾਇਰਨ ਵਜੇਗਾ ਸਾਇਰਨ ਵਜਣ ਤੋਂ ਬਾਅਦ 8 ਵਜੇ ਤੁਹਾਨੂੰ WhatsApp ਰਾਹੀਂ ਤੇ SMS ਰਾਹੀਂ ਵੀ ਅਲਰਟ ਆਏਗਾ ਕਿ ਹੁਣ ਮੌਕ ਡ੍ਰਿਲ ਸ਼ੁਰੂ ਹੋ ਚੁੱਕੀ ਹੈ ਉਸ ਟਾਈਮ ਤੇ ਅਸੀਂ ਚਾਹਨੀ ਹੈ ਕਿ ਫੋਰ ਏਗਜ਼ਾਮਪਲ ਵੋਲਡ ਸਿਟੀ ਦੇ ਸਿਟੀਜ਼ਨਸ ਨੇ ਉਹ ਆਪਣੀਆਂ ਲਾਈਟਾਂ ਆਪਣੇ ਆਪ ਹੀ ਬੰਦ ਕਰਨ ਐਕਚੁਅਲੀ ਜਿਹੜੀ ਮੌਕ ਟ੍ਰਿਲ ਹੈ ਇਹ ਸਾਡੀ citizens ਵੱਜੋਂ ਵੀ ਇੱਕ ਪ੍ਰੀਪੇਰਡਨੈਸ ਜਿਹੜੀ ਹੈ ਚੈੱਕ ਕਰ ਰਹੀ ਹੈ ਅਸੀਂ ਆਪਣੀ ਸਿਵਲ ਡਿਫੈਂਸ ਵੋਲੰਟੀਅਰਸ ਵੀ ਕਈ ਥਾਵਾਂ ਤੇ ਡਿਪਲੋਏਟ ਕਰ ਰਹੀ ਹੈ ਜੋ ਕਿ ਇਹ ਪੂਰੀ ਐਕਸਰਸਾਈਜ਼ ਨੂੰ ਆਬਜ਼ਰਵ ਕਰਨਗੇ ਕਿ ਸਿਟੀਜ਼ਨਸ ਵੱਲੋਂ ਕਿਸ ਤਰੀਕੇ ਦੀ ਪਾਲਣਾ ਹੋ ਰਹੀ ਹੈ ਸੋ ਵੈਦਰ ਇਟ ਇਜ਼ ਕਿ ਤੁਸੀਂ ਆਪਣੀਆਂ ਲਾਈਟਾਂ ਆਪ ਬੰਦ ਕਰ ਦਿੱਤੀਆਂ ਭਾਵੇਂ ਅਸੀਂ ਤੁਹਾਡੀ ਸੈਂਟਰਲ ਲਾਈਟ ਨਹੀਂ ਵੀ ਕੱਟੀ ਜਾਂ ਜਿੱਦਾਂ ਅਸੀਂ ਕਾਫੀ ਵਾਰੀ ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ ਕਿ ਜਦੋਂ ਇਹ ਡ੍ਰਿਲ ਹੁੰਦੀ ਹੈ ਜਾਂ ਇੰਦਾ ਦਾ ਕੋਈ ਵੀ ਸਾਇਰਨ ਵੱਜਦਾ ਹੈ ਉਦੋਂ ਟ੍ਰੈਫਿਕ ਜਿਹੜਾ ਹੈਗਾ ਉਹਨੂੰ ਵੀ ਹੌਲਟ ਹੋਣਾ ਚਾਹੀਦਾ ਹੈ ਇਹਦੇ ਵੀ ਦੋ ਕਾਰਨ ਹੁੰਦੇ ਆ ਇੱਕ ਤਾਂ ਹੈ ਕਿ ਤੁਹਾਡੀ ਹੈਡਲਾਈਟਸ ਬੰਦ ਹੋਣੀਆਂ ਚਾਹੀਦੀਆਂ so that ਜੇਕਰ ਕੋਈ 에어 ਰੇਡ ਦੀ ਕੋਈ ਵਾਰਨਿੰਗ ਹੈਗੀ ਹੈ ਯੂ ਆਰ ਸੇਫ ਐਂਡ ਸੈਕੰਡਲੀ ਜਿਹੜੇ ਐਮਰਜੈਂਸੀ ਵਹੀਕਲਸ ਨੇ ਉਹਨਾਂ ਨੂੰ ਰਾਹ ਚਾਹੀਦਾ ਹੁੰਦਾ so ਜਿਹੜੇ ਲੋਕ ਰੋਡਸ ਤੇ ਹੁੰਦੇ ਆ ਟ੍ਰੈਫਿਕ ਜਿਹੜਾ ਚੱਲ ਰਿਹਾ ਹੁੰਦਾ ਉਹਨੂੰ ਵੀ ਇਹਦੀ ਕੰਪਲਾਈਅੰਸ ਕਰਨ ਦੀ ਬਹੁਤ ਅ ਜ਼ਰੂਰੀ ਇੱਕ పార్ਟ ਆਫ ਦਾ ਮੌਕ ਡ੍ਰਿਲ ਹੈਗਾ ਸੋ ਵੀ ਵਿਲ ਬੀ ਚੈਕਿੰਗ 올 ਥੀਸ ਐਸਪੈਕਟ ਸੋ ਥੈਟ ਵੀ ਆਰ ਫੁੱਲੀ ਪ੍ਰਿਪੇਅਰਡ ਐਟ 올 ਟਾਈਮਸ ਐਂਡ ਅਗੇਨ ਮੈਂ ਸਾਰਿਆਂ ਨੂੰ ਦੱਸਣਾ ਚਾਹੁੰਦੀ ਹਾਂ ਕਿ ਇਹ ਮੌਕ ਡ੍ਰਿਲ ਹੀ ਹੈਗੀ ਹੈ ਤੇ ਕਾਫੀ ਲੋਕਾਂ ਨੇ ਇਹ ਵੀ ਪੁੱਛਿਆ ਸੀਗਾ ਕਿ ਤੁਸੀਂ ਅੱਧਾ ਘੰਟਾ ਕਿਸ ਤਰ੍ਹਾਂ ਰੱਖ ਰਹੇ ਹੋ ਅੱਧਾ ਘੰਟਾ ਅਸੀਂ ਇਸ ਤਰ੍ਹਾਂ ਰੱਖ ਰਹੇ ਹੈਗੇ ਆ ਜੀ ਕਿ ਕਿਉਂਕਿ ਜਿੱਥੇ ਜਿੱਥੇ ਅਸੀਂ ਸੈਂਟਰਲੀ ਪਾਵਰ ਆਊਟੇਜ ਕਰਦੇ ਹਾਂ ਉੱਥੇ ਅਸੀਂ ਇੱਕਦਮ ਹੀ ਪਾਵਰ ਵਾਪਿਸ ਨਹੀਂ ਲਿਆ ਸਕਦੇ ਅਸੀਂ ਫੇजेस ਦੇ ਵਿੱਚ ਲੈ ਕੇ ਆਵਾਂਗੇ ਸੋ ਸਾਡਾ ਇਹ ਪਲਾਨ ਹੈਗਾ ਕਿ ਲਾਸਟ ਪਰਸਨ ਨੂੰ ਵੀ ਜਿਹੜੀ ਪਾਵਰ ਹੈ ਉਹ 8:00 ਤੱਕ ਵਾਪਿਸ ਹੋ ਜੇ ਸੋ ਦ ਡ੍ਰਿਲ ਵਿਲ ਲਾਸਟ ਬਿਟਵੀਨ 8:00 ਟੂ 8:30 ਬਟ ਦ ਟਾਈਮ ਦ ਡਿਊਰੇਸ਼ਨ ਵਿਲ ਬੀ ਸ਼ਾਰਟ ਓਨਲੀ ਦ ਡਿਊਰੇਸ਼ਨ ਜਿਹੜੀ ਹੈਗੀ ਆ ਉਹ 15 ਮਿੰਟ ਦੀ ਹੀ ਹੋਵੇਗੀ ਬਟ ਅਸੀਂ ਇਹ ਇਨਸ਼ੋਰ ਕਰਾਂਗੇ ਕਿ ਬਿਟਵੀਨ 8:00 ਟੂ 8:30 ਜਿਹੜੀ ਇਹ ਸਾਰੀ ਐਕਸਰਸਾਈਜ਼ ਜਿਹੜੀ ਹੈ ਸਾਡੀ ਮੁਕੰਮਲ ਹੋ ਜਾਵੇ ਜੋ ਐਮਰਜੈਂਸੀ ਵਹੀਕਲਸ ਨੇ ਜਿੱਥੇ ਰਿਸਪੌਂਡ ਕਰਨਾ ਹੈ ਸਿਮੂਲੇਸ਼ਨ ਐਕਸਰਸਾਈਜ਼ ਦੇ ਵਿੱਚ ਉਹਨਾਂ ਨੂੰ ਤੁਸੀਂ ਵੀ ਰਸਤਾ ਦਿਓਗੇ ਤੁਸੀਂ ਵੀ ਦੇਖੋਗੇ ਕਿ ਐਜ਼ ਅ ਸਿਟੀਜ਼ਨ ਤੁਹਾਡੀ ਕੀ ਰਿਸਪੌਂਸਿਬਿਲਟੀਜ਼ ਹੈਗੀਆਂ ਵੈਨੈਵਰ देयर ਇਸ ਸੱਚ ਕਾਈਂਡ ਆਫ ਅ ਡ੍ਰਿਲ ਜਾਂ ਜੇਕਰ ਇਦਾਂ ਦੀ ਕੋਈ ਵੀ ਪਰਿਸਥਿਤੀ ਪੈਦਾ ਹੁੰਦੀ ਹੈ ਤਾਂ ਐਜ਼ ਅ ਸਿਟੀਜ਼ਨ ਸਾਡੀ ਕੀ ਰਿਸਪੌਂਸਿਬਿਲਟੀਜ਼ ਨੇ ਅਸੀਂ ਤੁਹਾਨੂੰ ਇਹੀ ਰਿਕੁਐਸਟ ਕਰਦੇ ਹਾਂ ਕਿ ਤੁਸੀਂ ਉਹਦੀ ਵੀ ਜ਼ਰੂਰ ਪਾਲਣਾ ਕਰੋ ਤੇ ਇਹਦੀ ਇੱਕ ਡਿਟੇਲਡ ਵੀਡੀਓ ਆਲਰੇਡੀ ਮੇਜਰ ਅਮਿਤ ਸਰੀਨ ਜੀ ਵੱਲੋਂ ਰਿਲੀਜ਼ ਕੀਤੀ ਗਈ ਸੀਗੀ ਉਹ ਸਾਡੇ ADC UD ਨੇ ਐਂਡ ਹੀ ਇਜ਼ ਦਾ ਨੋਡਲ ਆਫੀਸਰ ਇਨ ਚਾਰਜ ਆਫ ਥਿਸ ਮਾਕਟਲ ਸੋ ਮੈਂ ਸਾਰਿਆਂ ਨੂੰ ਰਿਕਵੈਸਟ ਕਰਦੀ ਐ ਕਿ ਅੱਜ ਦੀ ਜਿਹੜੀ ਮਾਕਟਲ ਐ ਉਹਦੇ ਵਿੱਚ ਜ਼ਰੂਰ ਤੁਸੀਂ ਕੋਆਪਰੇਟ ਕਰੋ ਬਹੁਤ ਬਹੁਤ ਧੰਨਵਾਦ ਜੀ ਥੈਂਕ ਯੂ